ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ Alfaz punjabikahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਸਿਆਣੇ ਕਹਿੰਦੇ ਹਨ, ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ, ਜੂਨ ਦੀਆਂ ਛੁੱਟੀਆਂ ਹੁੰਦੀਆਂ ਹਨ ਤਾਂ ਹਰੇਕ ਧੀ ਨੂੰ ਆਪਣੇ ਪੇਕੇ ਘਰ ਜਾਣ ਦਾ ਚਾਅ ਚੜ੍ਹ ਜਾਂਦਾ ਹੈ। ਪਰ ਕਿਸੇ ਕੁੜੀ ਦੇ ਪੇਕੇ ਜਾਣ ਨਾਲ ਉਸ ਦੀਆਂ ਭਰਜਾਈਆਂ ਖੁਸ਼ ਹੁੰਦੀਆਂ ਹਨ ਅਤੇ ਕਿਸੇ ਦੀਆਂ ਦੁਖੀ ਹੁੰਦੀਆਂ ਹਨ। ਅੱਜ ਆਪਾਂ ਤੁਹਾਡੇ ਨਾਲ ਕੁਝ ਇਸ ਤਰ੍ਹਾਂ ਦੀ ਹੀ ਕਹਾਣੀ ਸਾਂਝੀ ਕਰ ਰਹੇ ਹਾਂ। ਇੱਕ ਗੁਰਪ੍ਰੀਤ ਨਾਂ ਦੀ ਕੁੜੀ ਹੈ, ਜਿਸ ਦੇ ਇੱਕ ਬੇਟੀ ਅਮਨ ਹੈ। ਸਕੂਲ ਵਿੱਚ ਜਦੋਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਹਨ ਤਾਂ ਗੁਰਪ੍ਰੀਤ ਦੀ ਬੇਟੀ ਆਪਣੇ ਨਾਨਕੇ ਜਾਣ ਦੀ ਜਿੱਦ ਕਰਦੀ ਹੈ। ਕਈ ਦਿਨ ਤਾਂ ਗੁਰਪ੍ਰੀਤ ਅਮਨ ਨੂੰ ਟਾਲ ਮਟੋਲ ਕਰਦੀ ਰਹਿੰਦੀ ਹੈ। ਗੁਰਪ੍ਰੀਤ ਕਹਿੰਦੀ ਹੈ, ਪਹਿਲਾਂ ਤੂੰ ਆਪਣਾ ਛੁੱਟੀਆਂ ਦਾ ਕੰਮ ਖਤਮ ਕਰ ਲੈ, ਫੇਰ ਆਪਾਂ ਤੇਰੇ ਨਾਨਕੇ ਚੱਲਾਂਗੇ। ਅਮਨ ਚਾਈਂ ਚਾਈਂ ਆਪਣਾ ਸਕੂਲ ਦਾ ਕੰਮ ਖਤਮ ਕਰਦੀ ਹੈ। ਉਹਨਾਂ ਦੇ ਗੁਆਂਢ ਦੇ ਬੱਚੇ ਵੀ ਆਪਣੀਆਂ ਮਾਵਾਂ ਨਾਲ ਆਪਣੇ ਨਾਨਕੇ ਚਲੇ ਜਾਂਦੇ ਹਨ। ਅਮਨ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਖੇਡਣ ਵਾਲੇ ਸਾਰੇ ਬੱਚੇ ਆਪਣੇ ਆਪਣੇ ਨਾਨਕੇ ਗਏ ਹਨ, ਮੈਂ ਵੀ ਆਪਣੇ ਨਾਨਕੇ ਘਰ ਜਾਣਾ ਹੈ। ਜਦੋਂ ਅਮਨ ਜ਼ਿਆਦਾ ਜਿੱਦ ਕਰਦੀ ਹੈ ਤਾਂ ਅਮਨ ਦੀ ਦਾਦੀ ਗੁਰਪ੍ਰੀਤ ਨੂੰ ਕਹਿੰਦੀ ਹੈ, ਬੱਚੀ ਨੂੰ ਇਸ ਦੇ ਨਾਨਕੇ ਲੈ ਜਾ, ਤੁਸੀਂ ਕੁਝ ਦਿਨ ਲਈ ਮਿਲ ਆਓ। ਹੁਣ ਗੁਰਪ੍ਰੀਤ ਆਪਣੀ ਸੱਸ ਦੇ ਕਹਿਣ ਤੇ ਅਣਮੰਨੇ ਮਨ ਨਾਲ ਆਪਣੇ ਪੇਕੇ ਘਰ ਲਈ ਰਵਾਨਾ ਹੋ ਜਾਂਦੀ ਹੈ। ਰਸਤੇ ਵਿੱਚ ਉਹ ਅਮਨ ਨੂੰ ਸਮਝਾਉਂਦੀ ਹੈ ਕਿ ਤੇਰੀ ਮਾਮੀ ਦਾ ਸੁਭਾਅ ਥੋੜ੍ਹਾ ਜਿਹਾ ਰੁੱਖਾ ਹੈ, ਤੂੰ ਉੱਥੇ ਜਾ ਕੇ ਜ਼ਿਆਦਾ ਜਿੱਦ ਨਾ ਕਰੀਂ। ਗੁਰਪ੍ਰੀਤ ਅਮਨ ਨੂੰ ਇਹ ਵੀ ਕਹਿੰਦੀ ਹੈ ਕਿ ਨਾਨਕੇ ਘਰ ਦੀਆਂ ਗੱਲਾਂ ਆ ਕੇ ਆਪਣੇ ਪਿੰਡ ਨਾ ਦੱਸੀਂ। ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਉਹ 2 ਘੰਟੇ ਦਾ ਸਫ਼ਰ ਤੈਅ ਕਰਕੇ ਗੁਰਪ੍ਰੀਤ ਦੇ ਪੇਕੇ ਘਰ ਪਹੁੰਚ ਜਾਂਦੀਆਂ ਹਨ। ਜਦੋਂ ਉਹ ਗੁਰਪ੍ਰੀਤ ਦੇ ਪੇਕੇ ਘਰ ਪਹੁੰਚੀਆਂ ਤਾਂ ਦੁਪਹਿਰ ਹੋ ਚੁੱਕੀ ਸੀ। ਗੁਰਪ੍ਰੀਤ ਦੀ ਭਰਜਾਈ ਬਲਜੀਤ ਜਦੋਂ ਗੁਰਪ੍ਰੀਤ ਤੇ ਉਸ ਦੀ ਕੁੜੀ ਨੂੰ ਘਰ ਅੰਦਰ ਦਾਖਲ ਹੁੰਦੇ ਹੋਏ ਦੇਖਦੀ ਹੈ ਤਾਂ ਮਨ ਹੀ ਮਨ ਕਹਿਣ ਲੱਗਦੀ ਹੈ, ਇੰਨੀ ਗਰਮੀ ਵਿੱਚ ਇਹਨਾਂ ਤੋਂ ਟਿਕ ਕੇ ਘਰ ਨਹੀਂ ਬੈਠਿਆ ਜਾਂਦਾ। ਇਸ ਤਰ੍ਹਾਂ ਮੂੰਹ ਵਿੱਚ ਬੁੜਬੁੜਾਉਂਦੀ ਹੋਈ ਉਹ ਆਪਣੇ ਕਮਰੇ ਅੰਦਰ ਚਲੀ ਜਾਂਦੀ ਹੈ। ਗੁਰਪ੍ਰੀਤ ਦੀ ਮਾਂ ਨੂੰ ਜਦੋਂ ਗੁਰਪ੍ਰੀਤ ਦੇ ਆਉਣ ਦਾ ਪਤਾ ਲੱਗਦਾ ਹੈ ਤਾਂ ਉਹ ਭੱਜ ਕੇ ਬਾਹਰ ਆਉਂਦੀ ਹੈ ਅਤੇ ਆਪਣੀ ਧੀ ਤੇ ਦੋਹਤੀ ਨੂੰ ਮਿਲਦੀ ਹੈ। ਗੁਰਪ੍ਰੀਤ ਦੀ ਭਰਜਾਈ ਪਤਾ ਹੁੰਦੇ ਹੋਏ ਵੀ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਉਂਦੀ। ਗੁਰਪ੍ਰੀਤ ਦੀ ਮਾਂ ਆਪਣੀ ਨੂੰਹ ਨੂੰ ਆਵਾਜ਼ ਮਾਰ ਕੇ ਕਹਿੰਦੀ ਹੈ ਕਿ ਬਲਜੀਤ, ਗੁਰਪ੍ਰੀਤ ਆਈ ਹੈ, ਪਾਣੀ ਲੈ ਕੇ ਆ। ਬਲਜੀਤ ਅਣਜਾਣ ਬਣਦੇ ਹੋਏ ਗੁਰਪ੍ਰੀਤ ਨੂੰ ਆ ਕੇ ਮਿਲਦੀ ਹੈ ਤੇ ਕਹਿੰਦੀ ਹੈ, ਦੀਦੀ, ਤੁਸੀਂ ਦੁਪਹਿਰੇ ਦੁਪਹਿਰੇ ਇੰਨੀ ਗਰਮੀ ਵਿੱਚ? ਫਿਰ ਉਹ ਟਰੇ ਵਿੱਚ ਇੱਕ ਗਲਾਸ ਪਾਣੀ ਦਾ ਰੱਖ ਕੇ ਲੈ ਆਉਂਦੀ ਹੈ। ਗੁਰਪ੍ਰੀਤ ਪਾਣੀ ਦਾ ਗਲਾਸ ਚੱਕ ਕੇ ਪਹਿਲਾਂ ਆਪਣੇ ਕੁੜੀ ਨੂੰ ਪੀਣ ਨੂੰ ਦਿੰਦੀ ਹੈ। ਉਸ ਦੇ ਪੀਣ ਤੋਂ ਬਾਅਦ ਉਸ ਦਾ ਭਤੀਜਾ ਕਹਿੰਦਾ ਹੈ ਕਿ ਮੈਂ ਵੀ ਪਾਣੀ ਪੀਣਾ ਹੈ। ਗੁਰਪ੍ਰੀਤ ਆਪਣੀ ਕੁੜੀ ਨੂੰ ਪਾਣੀ ਪਿਆਉਣ ਤੋਂ ਬਾਅਦ ਆਪਣੇ ਭਤੀਜੇ ਨੂੰ ਉਸੇ ਗਲਾਸ ਵਿੱਚੋਂ ਪਾਣੀ ਪਿਆ ਦਿੰਦੀ ਹੈ। ਇਹ ਦੇਖ ਕੇ ਬਲਜੀਤ ਗੁਰਪ੍ਰੀਤ ਨੂੰ ਕਹਿੰਦੀ ਹੈ ਕਿ ਦੀਦੀ, ਤੁਹਾਨੂੰ ਪਤਾ ਨਹੀਂ ਨਵੀ ਹਾਲੇ ਛੋਟਾ ਹੈ, ਤੁਸੀਂ ਇਸ ਨੂੰ ਫਰਿੱਜ ਵਾਲਾ ਪਾਣੀ ਕਿਉਂ ਪਿਆ ਦਿੱਤਾ? ਵੈਸੇ ਵੀ ਇਹ ਪਾਣੀ ਅਮਨ ਦਾ ਜੂਠਾ ਸੀ, ਅਸੀਂ ਤਾਂ ਨਵੀ ਨੂੰ ਕਦੇ ਵੀ ਕੋਈ ਜੂਠੀ ਚੀਜ਼ ਨਹੀਂ ਖਵਾਉਂਦੇ ਪਿਆਉਂਦੇ। ਤੁਹਾਡਾ ਜੂਠਾ ਖਾ ਕੇ ਇਹ ਤੁਹਾਡੇ ਵਰਗਾ ਬਣ ਜਾਵੇਗਾ। ਗੁਰਪ੍ਰੀਤ ਚੁੱਪਚਾਪ ਆਪਣੀ ਭਰਜਾਈ ਦੀਆਂ ਗੱਲਾਂ ਸੁਣਦੀ ਰਹਿੰਦੀ ਹੈ ਤੇ ਕੁਝ ਨਹੀਂ ਬੋਲਦੀ। ਫਿਰ ਗੁਰਪ੍ਰੀਤ ਦੀ ਮਾਂ ਬਲਜੀਤ ਨੂੰ ਕਹਿੰਦੀ ਹੈ ਕਿ ਕੁੜੀ ਲਈ ਚਾਹ ਬਣਾ ਲੈ। ਆਪਣੀ ਸੱਸ ਦੇ ਕਹਿਣ 'ਤੇ ਬਲਜੀਤ ਚਾਹ ਬਣਾ ਕੇ ਲੈ ਆਉਂਦੀ ਹੈ। ਜਦੋਂ ਗੁਰਪ੍ਰੀਤ ਦੀ ਮਾਂ ਦੇਖਦੀ ਹੈ ਕਿ ਬਲਜੀਤ ਇਕੱਲੀ ਚਾਹ ਲੈ ਆਈ ਹੈ ਤਾਂ ਉਹ ਕਹਿੰਦੀ ਹੈ ਕਿ ਬਲਜੀਤ, ਬਿਸਕੁਟ ਤਾਂ ਲੈ ਆਉਂਦੀ, ਅਮਨ ਛੋਟੀ ਹੈ, ਇਸ ਨੂੰ ਭੁੱਖ ਲੱਗੀ ਹੋਵੇਗੀ। ਬਲਜੀਤ ਕਹਿੰਦੀ ਹੈ ਕਿ ਮੰਮੀ ਜੀ, ਬਿਸਕੁਟ ਖਤਮ ਹੋ ਗਏ ਹਨ, ਇਸ ਲਈ ਨਹੀਂ ਲੈ ਕੇ ਆਈ। ਗੁਰਪ੍ਰੀਤ ਕਹਿੰਦੀ ਹੈ, ਕੋਈ ਗੱਲ ਨਹੀਂ ਮੰਮੀ, ਜੇਕਰ ਬਿਸਕੁਟ ਨਹੀਂ ਹਨ ਤਾਂ ਫੇਰ ਕੀ ਹੋ ਗਿਆ, ਅਸੀਂ ਸਿਰਫ ਚਾਹ ਹੀ ਪੀ ਲਵਾਂਗੇ। ਚਾਹ ਪਾਣੀ ਪੀਣ ਤੋਂ ਬਾਅਦ ਉਹ ਦੋਨੇ ਮਾਵਾਂ ਧੀਆਂ ਬੈਠ ਕੇ ਗੱਲਾਂ ਕਰਦੀਆਂ ਹਨ। ਬਲਜੀਤ ਦੀ ਸੱਸ ਬਲਜੀਤ ਨੂੰ ਕਹਿੰਦੀ ਹੈ ਕਿ ਹੈਪੀ ਮੰਡੀ ਗਿਆ ਹੈ, ਉਸ ਨੂੰ ਫੋਨ ਕਰਕੇ ਦੱਸ ਦੇ ਕਿ ਗੁਰਪ੍ਰੀਤ ਆਈ ਹੈ, ਉਹ ਕੁਝ ਖਾਣ ਪੀਣ ਲਈ ਲੈ ਆਵੇਗਾ। ਬਲਜੀਤ ਕਹਿੰਦੀ ਹੈ, ਮੰਮੀ, ਹੈਪੀ ਆਪਣੇ ਕੰਮ ਲਈ ਗਿਆ ਹੈ, ਉਹ ਕਿੱਥੇ ਬਾਜ਼ਾਰਾਂ ਵਿੱਚ ਘੁੰਮਦਾ ਫਿਰੇਗਾ। ਸਿਖਰ ਦੁਪਹਿਰ ਹੋ ਗਈ ਹੈ, ਉੱਤੋਂ ਗਰਮੀ ਵੀ ਬਹੁਤ ਪੈ ਰਹੀ ਹੈ। ਨਾਲੇ ਦੀਦੀ ਕਿਹੜਾ ਫੋਨ ਕਰਕੇ ਆਏ ਹਨ, ਇਹਨਾਂ ਨੇ ਤਾਂ ਆਉਣ ਤੋਂ ਪਹਿਲਾਂ ਦੱਸਿਆ ਹੀ ਨਹੀਂ। ਗੁਰਪ੍ਰੀਤ ਕਹਿੰਦੀ ਹੈ, ਮੰਮੀ ਕੋਈ ਗੱਲ ਨਹੀਂ, ਮੈਂ ਕਿਹੜਾ ਬੇਗਾਨੀ ਹਾਂ ਖਾਣ ਪੀਣ ਨੂੰ ਕੁਝ ਲਿਆਉਣ ਲਈ, ਮੈਂ ਤਾਂ ਰੋਟੀ ਖਾ ਲਵਾਂਗੀ। ਬਲਜੀਤ ਗੁਰਪ੍ਰੀਤ ਨੂੰ ਚਾਹ ਬਣਾਉਣ ਤੋਂ ਬਾਅਦ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ ਹੈ। ਕੁਝ ਸਮੇਂ ਬਾਅਦ ਅਮਨ ਕਹਿੰਦੀ ਹੈ ਕਿ ਮੰਮੀ, ਮੈਨੂੰ ਭੁੱਖ ਲੱਗੀ ਹੈ। ਆਪਣੀ ਦੋਹਤੀ ਦੀ ਗੱਲ ਸੁਣ ਕੇ ਉਸ ਦੀ ਨਾਨੀ ਰਸੋਈ ਵਿੱਚ ਜਾਂਦੀ ਹੈ ਤੇ ਉੱਥੋਂ ਬਿਸਕੁਟ ਤੇ ਪਕੌੜੀਆਂ ਖਾਣ ਲਈ ਲਿਆ ਦਿੰਦੀ ਹੈ। ਦੁਪਹਿਰ ਤੋਂ ਸ਼ਾਮ ਹੋਣ ਨੂੰ ਆ ਗਈ, ਪਰ ਬਲਜੀਤ ਆਪਣੇ ਕਮਰੇ ਵਿੱਚੋਂ ਬਾਹਰ ਨਾ ਆਈ। ਭੁੱਖ ਤਾਂ ਗੁਰਪ੍ਰੀਤ ਨੂੰ ਵੀ ਲੱਗੀ ਸੀ, ਪਰ ਉਹ ਕੁਝ ਨਾ ਬੋਲੀ। ਸ਼ਾਮ ਦੇ 4 ਕੁ ਵਜੇ ਜਦੋਂ ਗੁਰਪ੍ਰੀਤ ਦਾ ਭਰਾ ਘਰ ਆਇਆ ਤਾਂ ਉਹ ਆਪਣੀ ਭੈਣ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ ਕਿ ਭੈਣ ਆਈ ਹੈ।
ਮਾਂ, ਤੁਸੀਂ ਮੈਨੂੰ ਦੱਸ ਦੇਣਾ ਸੀ, ਮੈਂ ਕੁਝ ਖਾਣ ਪੀਣ ਲਈ ਲੈ ਆਉਂਦਾ। ਮਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਗੁਰਪ੍ਰੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਵੀਰੇ, ਮੈਂ ਕਿਹੜਾ ਬੇਗਾਨੀ ਹਾਂ। ਗੁਰਪ੍ਰੀਤ ਦਾ ਭਰਾ ਸ਼ਾਮ ਨੂੰ ਬਣਾਉਣ ਲਈ ਪਨੀਰ ਲੈ ਆਉਂਦਾ ਹੈ, ਪਰੰਤੂ ਬਲਜੀਤ ਮੂੰਗੀ ਦੀ ਦਾਲ ਬਣਾ ਲੈਂਦੀ ਹੈ। ਅਗਲੇ ਦਿਨ ਸਵੇਰ ਦਾ ਕੰਮ ਨਿਪਟਾਉਣ ਤੋਂ ਬਾਅਦ ਗੁਰਪ੍ਰੀਤ ਆਪਣੇ ਚਾਚੇ ਦੇ ਘਰ ਮਿਲਣ ਲਈ ਚਲੀ ਜਾਂਦੀ ਹੈ। 2-3 ਘੰਟੇ ਤੋਂ ਬਾਅਦ ਜਦੋਂ ਉਹ ਘਰ ਆਉਂਦੀ ਹੈ ਤਾਂ ਉਸ ਦੀ ਮਾਂ ਕਹਿੰਦੀ ਹੈ, ਬਲਜੀਤ ਕੋਲ ਜਾ ਕੇ ਏਸੀ ਵਾਲੇ ਕਮਰੇ ਵਿੱਚ ਆਰਾਮ ਕਰ ਲਓ। ਬਲਜੀਤ ਗੁਰਪ੍ਰੀਤ ਦੇ ਅੰਦਰ ਆਉਣ ਤੋਂ ਪਹਿਲਾਂ ਹੀ ਆਪਣੀ ਸੱਸ ਦੀ ਆਵਾਜ਼ ਸੁਣ ਕੇ ਏਸੀ ਬੰਦ ਕਰ ਦਿੰਦੀ ਹੈ। ਅਮਨ ਕਹਿੰਦੀ ਹੈ ਕਿ ਮਾਮੀ ਜੀ, ਮੈਨੂੰ ਗਰਮੀ ਲੱਗ ਰਹੀ ਹੈ, ਤੁਸੀਂ ਏਸੀ ਚਲਾ ਦਿਓ। ਬਲਜੀਤ ਕਹਿੰਦੀ ਹੈ ਕਿ ਅਸੀਂ ਵੀ ਦਿਨ ਵੇਲੇ ਪੱਖਾ ਹੀ ਚਲਾਉਂਦੇ ਹਾਂ, ਏਸੀ ਬਹੁਤ ਜ਼ਿਆਦਾ ਬਿਜਲੀ ਖਾਂਦਾ ਹੈ, ਇਸ ਨਾਲ ਬਿੱਲ ਬਹੁਤ ਜ਼ਿਆਦਾ ਆਵੇਗਾ। ਗੁਰਪ੍ਰੀਤ ਕਹਿੰਦੀ ਹੈ, ਕੋਈ ਗੱਲ ਨਹੀਂ ਭਾਬੀ, ਅਮਨ ਤਾਂ ਨਿਆਣੀ ਹੈ, ਇਸ ਨੂੰ ਕੀ ਪਤਾ ਹੈ, ਤੁਸੀਂ ਥੋੜ੍ਹੀ ਦੇਰ ਲਈ ਏਸੀ ਚਲਾ ਦਿਓ। ਦੁਪਹਿਰ ਦੇ ਸਮੇਂ ਬਲਜੀਤ ਕਹਿੰਦੀ ਹੈ, ਤੁਸੀਂ ਦੀਦੀ ਮੰਮੀ ਕੋਲ ਬੈਠ ਜਾਓ, ਮੈਂ ਆਪਣੇ ਬੱਚੇ ਨੂੰ ਸੁਲਾਉਣਾ ਹੈ। ਅਮਨ ਰੌਲਾ ਪਾਵੇਗੀ, ਇਸ ਦੀ ਆਵਾਜ਼ ਸੁਣ ਕੇ ਇਹ ਉੱਠ ਜਾਵੇਗਾ। ਗੁਰਪ੍ਰੀਤ ਚੁੱਪਚਾਪ ਅਮਨ ਨੂੰ ਨਾਲ ਲੈ ਕੇ ਆਪਣੀ ਮਾਂ ਕੋਲ ਆ ਕੇ ਪੱਖੇ ਹੇਠ ਬੈਠ ਜਾਂਦੀ ਹੈ। ਕੁਝ ਟਾਈਮ ਬਾਅਦ ਅਮਨ ਕਹਿੰਦੀ ਹੈ, ਮੰਮਾ, ਮੈਨੂੰ ਭੁੱਖ ਲੱਗੀ ਹੈ। ਕਿਉਂਕਿ ਅਮਨ ਤਾਂ ਬਹੁਤ ਛੋਟੀ ਬੱਚੀ ਸੀ, ਉਸ ਨੂੰ ਪਤਾ ਨਹੀਂ ਸੀ ਕਿ ਕਦੋਂ ਕੁਝ ਖਾਣ ਲਈ ਮੰਗਣਾ ਹੈ। ਗੁਰਪ੍ਰੀਤ ਰਸੋਈ ਵਿੱਚ ਜਾਂਦੀ ਹੈ, ਉੱਥੋਂ ਕੁਝ ਬਣਾਉਣ ਲਈ ਦੇਖਦੀ ਹੈ। ਰਸੋਈ ਵਿੱਚ ਮੈਗੀ ਦੇ ਕੁਝ ਪੈਕਟ ਪਏ ਹੁੰਦੇ ਹਨ। ਗੁਰਪ੍ਰੀਤ ਆਲੂ ਅਤੇ ਪਿਆਜ਼ ਕੱਟ ਕੇ ਮੈਗੀ ਬਣਾ ਦਿੰਦੀ ਹੈ। ਜਦੋਂ ਉਹ ਪਲੇਟਾਂ ਵਿੱਚ ਮੈਗੀ ਪਾ ਰਹੀ ਹੁੰਦੀ ਹੈ ਤਾਂ ਬਲਜੀਤ ਆ ਜਾਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਦੀਦੀ, ਦੁਪਹਿਰ ਵੇਲੇ ਤੁਹਾਡੇ ਕੋਲੋਂ ਟਿਕ ਕੇ ਨਹੀਂ ਬੈਠਿਆ ਜਾਂਦਾ, ਤੁਸੀਂ ਮੈਗੀ ਬਣਾਉਣ ਲਈ ਕਿੰਨਾ ਸਾਰਾ ਘਿਓ ਪਾ ਲਿਆ ਹੈ, ਇੰਨਾ ਘਿਓ ਤਾਂ ਅਸੀਂ ਹਫ਼ਤੇ ਵਿੱਚ ਨਹੀਂ ਖਾਂਦੇ। ਗੁਰਪ੍ਰੀਤ ਕਹਿੰਦੀ ਹੈ ਕਿ ਭਾਬੀ, ਘਿਓ ਦੇ ਤਾਂ ਦੋ ਡੱਬੇ ਪਏ ਹਨ, ਮੈਂ ਤਾਂ ਸਿਰਫ ਦੋ ਕੜਛੀਆਂ ਹੀ ਘਿਓ ਪਾਇਆ ਹੈ। ਬਲਜੀਤ ਉਹਨਾਂ ਦੀਆਂ ਪਲੇਟਾਂ ਵਿੱਚ ਥੋੜ੍ਹੀ ਜਿਹੀ ਮੈਗੀ ਪਾ ਕੇ ਬਾਕੀ ਆਪਣੇ ਲਈ ਲੈ ਜਾਂਦੀ ਹੈ। ਬਲਜੀਤ ਗੁਰਪ੍ਰੀਤ ਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਵਾਰ-ਵਾਰ ਭਾਂਡੇ ਮਾਂਜਣ ਵਾਲੇ ਕਰ ਦਿੰਦੇ ਹੋ। ਗੁਰਪ੍ਰੀਤ ਅਮਨ ਨੂੰ ਮੈਗੀ ਖਵਾਉਣ ਤੋਂ ਬਾਅਦ ਰਸੋਈ ਵਿੱਚ ਜਾ ਕੇ ਸਾਰੇ ਭਾਂਡੇ ਮਾਂਜ ਦਿੰਦੀ ਹੈ। ਗੁਰਪ੍ਰੀਤ ਦੀ ਮਾਂ ਨੂੰ ਜਦੋਂ ਗੁਰਪ੍ਰੀਤ ਨੂੰ ਭਾਂਡੇ ਮਾਂਜਦੀ ਵੇਖਦੀ ਹੈ ਤਾਂ ਉਹ ਕਹਿੰਦੀ ਹੈ, ਪੁੱਤ 2 ਦਿਨ ਆਈ ਹੈਂ, ਆਰਾਮ ਕਰ ਲੈ, ਭਾਂਡੇ ਤਾਂ ਫੇਰ ਮਾਂਜੇ ਜਾਣਗੇ। ਉਹ ਆਪਣੀ ਮਾਂ ਨੂੰ ਨਹੀਂ ਦੱਸਦੀ ਕਿ ਮੈਨੂੰ ਭਾਂਡੇ ਮਾਂਜਣ ਲਈ ਭਾਬੀ ਨੇ ਕਿਹਾ ਹੈ। ਗੁਰਪ੍ਰੀਤ ਕਹਿਣ ਲੱਗੀ, ਮੰਮੀ ਕੋਈ ਗੱਲ ਨਹੀਂ, ਆਪਣੇ ਘਰ ਵਿੱਚ ਵੀ ਮੈਂ ਸਾਰੇ ਕੰਮ ਖੁਦ ਹੀ ਕਰਦੀ ਹਾਂ। ਭਾਬੀ ਆਰਾਮ ਕਰ ਰਹੀ ਹੈ, ਇਸ ਲਈ ਮੈਂ ਸੋਚਿਆ ਭਾਂਡੇ ਮਾਂਜ ਦੇਵਾਂ। ਬਲਜੀਤ ਗੱਲ-ਗੱਲ 'ਤੇ ਗੁਰਪ੍ਰੀਤ ਨੂੰ ਜਲੀਲ ਕਰਦੀ ਹੈ। ਗੁਰਪ੍ਰੀਤ ਘਰੋਂ ਤਾਂ ਸੋਚ ਕੇ ਆਈ ਸੀ ਕਿ ਮੈਂ ਹਫ਼ਤਾ 10 ਦਿਨ ਆਪਣੇ ਪੇਕੇ ਲਾ ਕੇ ਜਾਵਾਂਗੀ, ਪਰ ਆਪਣੀ ਭਰਜਾਈ ਦੇ ਵਰਤਾਓ ਤੋਂ ਤੰਗ ਆ ਕੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ ਮੈਂ ਕੱਲ੍ਹ ਨੂੰ ਵਾਪਸ ਜਾ ਰਹੀ ਹਾਂ। ਗੁਰਪ੍ਰੀਤ ਦੀ ਮਾਂ ਆਪਣੇ ਪੁੱਤਰ ਹੈਪੀ ਨੂੰ ਕਹਿੰਦੀ ਹੈ, ਬਲਜੀਤ ਨੂੰ ਨਾਲ ਲਿਜਾ ਕੇ ਆਪਣੀ ਭੈਣ ਅਤੇ ਭਾਣਜੀ ਨੂੰ ਕੱਪੜੇ ਦਵਾ ਲਿਆ। ਬਲਜੀਤ ਕਹਿੰਦੀ ਹੈ ਕਿ ਇਹਨਾਂ ਕੋਲ ਕਿਹੜਾ ਕੱਪੜਿਆਂ ਦਾ ਤੋੜਾ ਹੈ, ਐਡਾ ਵੱਡਾ ਬੈਗ ਤਾਂ ਭਰੀ ਫਿਰਦੇ ਹਨ। ਗੁਰਪ੍ਰੀਤ ਦੀ ਮਾਂ ਕਹਿੰਦੀ ਹੈ ਕਿ ਮੈਂ ਇਹ ਨਹੀਂ ਕਹਿ ਰਹੀ ਕਿ ਇਹਨਾਂ ਕੋਲ ਕੱਪੜਿਆਂ ਦਾ ਤੋੜਾ ਹੈ। ਇਹ ਘਰ ਗੁਰਪ੍ਰੀਤ ਦਾ ਵੀ ਹੈ। ਜਿੰਨਾ ਚਿਰ ਮੈਂ ਜਿਉਂਦੀ ਹਾਂ, ਮੈਂ ਤਾਂ ਇਹਨਾਂ ਨੂੰ ਲੀੜਾ ਕੱਪੜਾ ਦੇਵਾਂਗੀ। ਜਦੋਂ ਮੈਂ ਮਰ ਗਈ ਤਾਂ ਤੁਹਾਡੀ ਮਰਜ਼ੀ, ਕੁਝ ਦਿਓ ਜਾਂ ਨਾ ਦਿਓ। ਹੈਪੀ ਦੇ ਕਹਿਣ 'ਤੇ ਉਹ ਸਾਰੇ ਜਾਣੇ ਕੱਪੜਾ ਖਰੀਦਣ ਲਈ ਚਲੇ ਜਾਂਦੇ ਹਨ। ਕੱਪੜੇ ਦੀ ਦੁਕਾਨ 'ਤੇ ਜਾ ਕੇ ਬਲਜੀਤ ਉਹਨਾਂ ਨੂੰ ਕਹਿੰਦੀ ਹੈ ਕਿ ਸਸਤੇ ਕੱਪੜੇ ਖਰੀਦ ਲੈਣਾ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਹਨ। ਮੰਮੀ ਤਾਂ ਐਵੇਂ ਹੀ ਕਹਿੰਦੀ ਰਹਿੰਦੀ ਹੈ। ਗੁਰਪ੍ਰੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਭਾਬੀ, ਮੇਰੇ ਘਰ ਸਭ ਕੁਝ ਹੈ, ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਜੋ ਤੁਹਾਨੂੰ ਠੀਕ ਲੱਗੇ ਉਹ ਸੂਟ ਲੈ ਲੈਣਾ। ਬਲਜੀਤ ਗੁਰਪ੍ਰੀਤ ਲਈ ਸਿਰਫ ਇੱਕ ਹੀ ਸੂਟ ਖਰੀਦਦੀ ਹੈ। ਉਹ ਰੀਤ ਲਈ ਕੁਝ ਨਹੀਂ ਲੈ ਕੇ ਆਉਂਦੀ ਅਤੇ ਕਹਿੰਦੀ ਹੈ ਕਿ ਅਮਨ ਨੂੰ ਤਾਂ 200 ਰੁਪਏ ਸ਼ਗਨ ਦੇ ਦੇਵਾਂਗੇ। ਜਦੋਂ ਬਲਜੀਤ ਆਪਣੀ ਨਣਦ ਦੀ ਟੋਕਾ ਟਕਾਈ ਕਰਦੀ ਹੈ ਤਾਂ ਉਸ ਦੀ ਸੱਸ ਨੂੰ ਉਸ 'ਤੇ ਬਹੁਤ ਗੁੱਸਾ ਆਉਂਦਾ ਹੈ। ਉਹ ਕੁਝ ਕਹਿਣਾ ਚਾਹੁੰਦੀ ਹੈ ਤਾਂ ਗੁਰਪ੍ਰੀਤ ਉਸ ਨੂੰ ਬੋਲਣ ਤੋਂ ਰੋਕ ਦਿੰਦੀ ਹੈ। ਅਗਲੇ ਦਿਨ ਗੁਰਪ੍ਰੀਤ ਆਪਣੇ ਸਹੁਰੇ ਘਰ ਜਾਣ ਦੀ ਤਿਆਰੀ ਕਰ ਲੈਂਦੀ ਹੈ। ਜਾਣ ਤੋਂ ਪਹਿਲਾਂ ਗੁਰਪ੍ਰੀਤ ਆਪਣੀ ਭਰਜਾਈ ਨੂੰ ਕਹਿੰਦੀ ਹੈ, ਭਾਬੀ ਸਿਆਣੇ ਸੱਚ ਹੀ ਕਹਿੰਦੇ ਹਨ, ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਹਨ। ਤੁਸੀਂ ਤਾਂ ਮਾਂ ਦੇ ਹੁੰਦੇ ਹੋਏ ਵੀ ਮੇਰੇ ਨਾਲ ਮਾੜਾ ਸਲੂਕ ਕਰਦੇ ਹੋ। ਤੁਸੀਂ ਵੀ ਕਿਸੇ ਘਰ ਦੀ ਧੀ ਹੋ ਤੇ ਤੁਹਾਡੇ ਵੀ ਕੱਲ੍ਹ ਨੂੰ ਭਰਜਾਈ ਆਵੇਗੀ।
ਮੈਂ ਪੇਕੇ ਨਹੀਂ ਆਉਣਾ ਚਾਹੁੰਦੀ ਸੀ, ਉਹ ਤਾਂ ਮੇਰੀ ਸੱਸ ਦੇ ਵਾਰ-ਵਾਰ ਕਹਿਣ 'ਤੇ ਮੈਨੂੰ ਆਉਣਾ ਪਿਆ। ਸਾਡੇ ਆਂਢ ਗੁਆਂਢ ਦੀਆਂ ਜੋ ਵੀ ਦਰਾਣੀਆਂ ਜਠਾਣੀਆਂ ਹਨ, ਉਹ ਸਾਰੀਆਂ ਛੁੱਟੀਆਂ ਵਿੱਚ ਆਪਣੇ ਪੇਕੇ ਘਰ ਜਾਂਦੀਆਂ ਹਨ। ਪਹਿਲਾਂ ਤਾਂ ਅਮਨ ਛੋਟੀ ਸੀ, ਉਹ ਘਰ ਜਾ ਕੇ ਕੁਝ ਨਹੀਂ ਦੱਸਦੀ ਸੀ, ਪਰ ਹੁਣ ਉਹ ਵੱਡੀ ਹੋ ਗਈ ਹੈ। ਜੇਕਰ ਉਸਨੇ ਆਪਣੇ ਪਾਪਾ ਤੇ ਦਾਦੀ ਨੂੰ ਤੁਹਾਡੇ ਇਸ ਵਿਵਹਾਰ ਬਾਰੇ ਦੱਸ ਦਿੱਤਾ ਤਾਂ ਫਿਰ ਉਹਨਾਂ ਨੇ ਮੈਨੂੰ ਕਦੇ ਵੀ ਇੱਥੇ ਨਹੀਂ ਆਉਣ ਦੇਣਾ। ਸਾਡਾ ਇਹ ਕਹਾਣੀ ਸੁਣਾਉਣ ਦਾ ਇਹ ਮਕਸਦ ਨਹੀਂ ਸੀ ਕਿ ਸਾਰੀਆਂ ਹੀ ਭਰਜਾਈਆਂ ਬੁਰੀਆਂ ਹੁੰਦੀਆਂ ਹਨ। ਕੁਝ ਨਣਦਾਂ ਅਤੇ ਭਰਜਾਈਆਂ ਦਾ ਰਿਸ਼ਤਾ ਸਹੇਲੀਆਂ ਵਰਗਾ ਹੁੰਦਾ ਹੈ। ਜੇਕਰ ਸਾਰੀਆਂ ਭਰਜਾਈਆਂ ਆਪਣੀਆਂ ਨਣਦਾਂ ਨਾਲ ਰਲ ਮਿਲ ਕੇ ਰਹਿਣ ਤਾਂ ਕਦੇ ਵੀ ਨਣਦ ਭਰਜਾਈ ਦੇ ਰਿਸ਼ਤੇ ਵਿੱਚ ਖਟਾਸ ਪੈਦਾ ਨਾ ਹੋਵੇ। ਰਿਸ਼ਤਿਆਂ ਨੂੰ ਪਿਆਰ ਨਾਲ ਸੰਜੋ ਕੇ ਰੱਖਣ ਦੀ ਜ਼ਰੂਰਤ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਰੱਖਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।